ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਆਪਾਂ ਸ਼ੇਅਰ ਕਰਾਂਗੇ ਆਲੂ ਤੇ ਪਨੀਰ ਪਰਾਠਾ ਰੈਸਪੀ। ਸਭ ਤੋਂ ਪਹਿਲਾਂ ਆਪਾਂ ਬੋਇਲ ਕੀਤੇ ਹੋਏ ਆਲੂ ਨੂੰ ਮੈਸ਼ ਕੀਤਾ। Then ਉਸ ਤੋਂ ਬਾਅਦ ਉਸ ਵਿੱਚ ਆਪਾਂ ਐਡ ਕੀਤਾ ਧਨੀਆ ਬਰੀਕ ਬਰੀਕ ਕੱਟ ਕੇ। Then ਆਪਾਂ ਸੁੱਕੀ ਮੇਥੀ ਦੇ ਪੱਤੇ ਐਡ ਕੀਤੇ। Then ਥੋੜਾ ਪਨੀਰ ਗ੍ਰੇਟ ਕੀਤਾ ਹੋਇਆ ਐਡ ਕੀਤਾ ਆਪਾਂ। ਇਸ ਤੋਂ ਬਾਅਦ ਇਸ ਆਪਣਾ ਸਵਾਦ ਅਨੁਸਾਰ ਇਸ ਦੇ ਵਿੱਚ ਆਪਾਂ ਜਿੱਦਾਂ ਮਿਰਚ, ਨਮਕ, ਜੀਰਾ ਪਾਊਡਰ, ਅਜਵਾਇਨ ਐਡ ਕਰਾਂਗੇ। Then ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਣੀ ਸਟਫਿੰਗ ਹੋ ਗਈ ਰੈਡੀ। Then ਆਪਾਂ ਪਰਾਂਠਾ ਬਣਾਉਣਾ ਸ਼ੁਰੂ ਕੀਤਾ। ਰੋਟੀ ਨੂੰ ਗੋਲ-ਗੋਲ ਵੇਲਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਘਿਓ ਲਗਾਇਆ। ਘਿਓ ਲਗਾਉਣ ਤੋਂ ਬਾਅਦ ਆਪਾਂ ਸਟਫਿੰਗ ਫਿਲ ਕਰਨੀ ਸ਼ੁਰੂ ਕੀਤੀ। ਸਟਫਿੰਗ ਫਿਲ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਹੋਰ ਗ੍ਰੇਟਡ ਪਨੀਰ ਐਡ ਕਰਾਂਗੇ। Then ਆਪਾਂ ਚਾਰ ਖੁੰਝੇ ਪਰਾਂਠੇ ਦੀ ਸ਼ੇਪ ਦੇ ਵਿੱਚ ਪਰਾਂਠਾ ਬਣਾਵਾਂਗੇ। ਕਈ ਵਾਰ ਆਪਾਂ ਗੋਲ ਸ਼ੇਪ ਦੇ ਵਿੱਚ ਬਣਾ ਸਕਦੇ ਹਾਂ ਤੇ ਜਾਂ ਤਿੰਨ ਖੁੰਝੇ ਦੇ ਵਿੱਚ ਬਣਾ ਸਕਦੇ ਹਾਂ। ਉਹ ਆਪਣੀ ਚੁਆਇਸ ਹੈ, ਜੋ ਸ਼ੇਪ ਤੁਹਾਨੂੰ ਪਰਾਂਠੇ ਦੀ ਚੰਗੀ ਲੱਗੇ। ਲਓ ਜੀ, ਪਰੌਂਠਾ ਆਪਣਾ ਬਣ ਕੇ ਹੋ ਗਿਆ ਤਿਆਰ। ਜੇ ਵੀਡੀਓ ਵਧੀਆ ਲੱਗੀ, please follow, share and subscribe for more videos. Thanks for watching.